ਉਹ ਗੋਲੀ ਮਾਰ ਬਾਬੇ ਨੂੰ, ਆਹੀ ਘੁੱਟ ਘੁੱਟ ਲਾਈਏ।
ਸਗਲ ਦੁਆਰ ਕੋ ਛਾਡ ਕੇ।
ਵੇਖ ਤੇਜਿਆ, ਨਸ਼ੇ ਕਰਨੇ ਛੱਡ ਦੇ। ਗੁਰੂ ਸਾਹਿਬ ਦਾ ਫਰਮਾਨ ਹੈ, ਜਿਤ ਪੀਤੇ ਮਤ ਦੂਰ ਹੋਏ, ਮਰਨ ਪਵੇ ਵਿੱਚ ਆਏ, ਆਪਣਾ ਪਰਾਇਆ ਨਾ ਪਛਾਣਈ, ਖਸਮੋਂ ਧੱਕੇ ਖਾਏ।
ਵੱਡਿਆ ਨਗੌੜੀਆ ਆ ਗਿਆ ਤੜਕੇ ਬੂਥਾ ਚੁੱਕ ਕੇ।
ਬਾਪੂ, ਐਸੇ ਨਸ਼ੇ ਬੰਦੇ ਨੂੰ ਕੱਚੀ ਪੈਨਸਲ ਵਾਂਗ ਕਰ ਦਿੰਦੇ ਨੇ।
ਉਹ ਆਪਣੇ ਮੁੰਡੇ ਨੂੰ ਸਮਝਾ, ਬਹੁਤੀਆਂ ਮੱਤਾਂ ਦਿੰਦਾ ਫਿਰਦਾ ਸਾਲਾ।
ਬਾਪੂ ਜੀ, ਗੁਰੂ ਦੀ ਬਾਣੀ ਕਿਤੇ ਤੁਸੀਂ ਵੀ ਸੁਣ ਲਿਆ ਕਰੋ।
ਸਾਲਾ ਕੀ ਇਹਨਾਂ ਸਮਝਾਉਣਾ ਮੈਨੂੰ?
ਓ ਚਾਚਾ, ਇਧਰ ਆ, ਪੈਗ ਲਾਈਏ ਆਪਾਂ। ਉਹ ਕਦੋਂ ਬਾਪੂ ਸੋਚੇਗਾ? ਐਸੇ ਲੋਕ ਘਰ ਚ ਲੱਗੀ ਨਸ਼ਿਆਂ ਦੀ, ਅਸੀਂ ਕਿਉਂ ਬੰਦੇ ਨੇ?
ਮੈਂ ਤੈਨੂੰ ਜਿਉਂਦੇ ਨਹੀਂ ਛੱਡਣਾ ਗਿਆਨੀਆ। ਜਾ ਕਿਤੇ ਖੂਹ ਖਾਤੇ 'ਚ ਮਰ ਜਾ ਜਾ ਕੇ ਕਿਤੇ।
ਤੈਂ ਆ ਬਲਵੰਤ ਸਿੰਘ, ਆਪਦੇ ਮੁੰਡੇ ਦਾ ਕਾਤਲ। ਜਾ ਥਾਣੇ।
ਮੈਂ ਬੇਕਸੂਰ ਆ ਜਨਾਬ, ਮੈਂ ਬੇਕਸੂਰ ਆ।